ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ, ਰਾਜੀ ਖੁਸ਼ੀ? ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਪੰਜਾਬੀਆਂ ਦਾ, ਜਿਉਂਦੇ ਰਹੋ। ਬਹੁਤ ਪਿਆਰ ਕਰਨ ਡੇ ਦਾਸ ਦੀਆਂ ਵੀਡੀਓ ਨੂੰ ਤੇ ਬਹੁਤ ਦਾਸ ਨੂੰ ਇੰਸਟਾਗ੍ਰਾਮ ਤੇ ਮੈਸੇਜ ਵੀ ਆਏ ਨੇ, ਬਾਬਾ ਜੀ ਕੋਈ ਅਗਲਾ ਪੋਡਕਾਸਟ ਬੋਲੋ। ਅੱਜ ਦਾ ਜਿਹੜਾ ਪੋਡਕਾਸਟ ਹੋਊਗਾ ਥੋੜ੍ਹਾ ਜਿਹਾ ਭਾਵੁਕ ਵੀ ਹੋਊਗਾ ਤੇ ਥੋੜ੍ਹੀਆਂ ਜਿਹੀਆਂ ਆਪਣੇ ਬੰਦਿਆਂ ਬਾਰੇ ਗੱਲਾਂ ਕਰਾਂਗੇ ਆਪਾਂ, ਕਿਉਂਕਿ ਦੇਖੋ ਹਰ ਇੱਕ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਮੈਨੂੰ Punjab ਤੋਂ ਆਏ ਨੂੰ 6 ਸਾਲ ਤੋਂ ਵੱਧ ਹੋ ਗਏ ਨੇ ਔਰ ਮੈਂ ਅਗਾੜੀ ਖਬਰਾਂ ਖੁਬਰਾਂ ਨਹੀਂ ਵੇਖਦਾ ਤੇ ਨਹੀਂ ਪਤਾ ਲੱਗਦਾ ਗੱਲਾਂ ਦਾ। ਇਸ ਕਰਕੇ ਇੱਕ ਕੈਨੇਡਾ ਦੀ ਗੱਲ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਇੱਥੇ ਜੀ ਸਾਨੂੰ ਪਤਾ ਲੱਗਾ ਏ ਵੀ ਜਿਹੜੇ ਆਪਣੇ ਸਟੂਡੈਂਟ ਵੀਰ ਨੇ ਉਹ ਇੱਕ ਧਰਨੇ ਤੇ ਬੈਠੇ ਨੇ। ਤੇ ਪਹਿਲੀ ਗੱਲ ਤੇ ਮਾਫੀ ਚਾਹੁੰਦਾ ਹਾਂ ਵੀ ਮੈਨੂੰ ਇਸ ਚੀਜ਼ ਦਾ ਲੇਟ ਪਤਾ ਲੱਗਾ ਜੀ ਤੇ ਮੈਨੂੰ ਲੋਕੇਸ਼ਨ ਵੀ ਨਹੀਂ ਪਤਾ ਸੀਗੀ। ਮੈਂ ਹੁਣੇ ਹੀ ਕਨਫਰਮ ਕੀਤੀ ਹੈ ਕਿਸੇ ਤੋਂ, ਅੱਜ ਹੀ ਕੰਮ ਤੋਂ ਵਿਹਲੇ ਹੋਏ ਆ ਤੇ ਜ਼ਰੂਰ ਆਵਾਂਗੇ ਉੱਥੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਸਬੱਬ ਤੇ ਹੁਣੇ ਹੀ ਬਣਿਆ ਸੀ ਕਿ ਹੁਣੇ ਜਾਈਏ, ਪਰ ਕਿਸੇ ਨੇ ਕਿਹਾ ਵੀ ਉੱਥੇ ਮੀਂਹ ਆਉਣ ਡਿਆ ਹੋਊਗਾ, ਹੁਣ ਜਿੱਦਾਂ ਮੀਂਹ ਆ ਰਿਹਾ ਇੱਥੇ, ਕੀ ਪਤਾ ਵੀ ਉੱਥੇ ਵੀਰ ਭੈਣਾਂ ਆਪਣੇ ਨਾ ਆਉਣ। ਪਰ ਜੇ ਹੋ ਸਕੇ ਤੇ ਦਾਸ ਨੂੰ ਮਾਫ ਕਰ ਦਿਓ ਤੇ ਅਸੀਂ ਜ਼ਰੂਰ ਆ ਕੇ ਆਪ ਜੀ ਸਾਰਿਆਂ ਨੂੰ ਵੀਰਾਂ ਨੂੰ ਮਿਲਾਂਗੇ। ਕਰ ਅਸੀਂ ਕੁਛ ਨਹੀਂ ਸਕਦੇ, ਪਰ ਇਹ ਆ ਵੀ ਇੱਕ ਤੁਸੀਂ ਸਾਡੇ ਭੈਣ ਭਰਾ ਹੋ, ਅਸੀਂ ਤੁਹਾਡੇ ਭਰਾ ਆ। ਇੱਕ ਆਪਣਾ ਕਿਸੇ ਦਾ ਦੁੱਖ ਸੁਣ ਸਕਦੇ ਹਾਂ, ਵੱਧ ਤੋਂ ਵੱਧ ਕੁਝ ਆਪਣੇ ਪੇਜ ਤੇ ਕੁਝ ਪਾ ਸਕਦੇ ਹਾਂ, ਬਾਕੀ ਸਾਰਾ ਕੁਝ ਤੇ ਵਾਹਿਗੁਰੂ ਦੇ ਹੱਥ ਵੱਸ ਆ। ਜਿੱਦਾਂ ਤੁਸੀਂ ਜੇ ਉੱਦਾਂ ਅਸੀਂ ਆ, ਸਾਰੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਧੀਆਂ ਪੁੱਤ ਆ ਆਪਾਂ। ਤੇ ਇੱਥੇ ਇੱਦਾਂ ਆ ਵੀ ਜਿੰਨੇ ਵੀ ਆਪਣੇ ਵੀਰ ਨੇ ਉਹਨਾਂ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ। ਜਿਹੜੇ ਪੁਰਾਣੇ ਵੀਰ ਆਏ ਨੇ ਆਪਣੇ, ਆਪਣੇ ਤੋਂ ਵੱਡੇ ਨੇ, ਬਜ਼ੁਰਗ ਨੇ, ਉਹਨਾਂ ਨੂੰ ਆਪਣਿਆਂ ਦਾ ਸਾਥ ਦੇਣਾ ਚਾਹੀਦਾ ਹੈ। ਕੁਝ ਕੁ ਚੀਜ਼ਾਂ ਬਹੁਤ ਸੁਣਨ 'ਚ ਮਿਲਦੀਆਂ ਨੇ, ਆਪਣੇ ਨਾਲ ਕਦੀ ਹੋਈ ਨਹੀਂ ਗੀ, ਐਵੇਂ ਤੁਹਾਨੂੰ ਕਹੀਏ, ਪਰ ਹੁੰਦੀ ਜ਼ਰੂਰ ਹੈ। ਇਹਨਾਂ ਨੂੰ ਪਤਾ ਹੈ ਕਿ ਜਿਹੜੇ ਆਪਣੇ ਵੀਰ ਭਰਾ ਸਾਰੇ ਬੋਲਦੇ ਨੇ, ਕੋਈ ਝੂਠ ਤੇ ਬੋਲੂਗਾ ਨਹੀਂ। ਉਹ ਜਿਹੜੇ ਪੁਰਾਣੇ ਬੰਦੇ ਆਏ ਨੇ ਉਹਨਾਂ ਨੂੰ ਇਹ ਬਹੁਤ ਤਕਲੀਫ ਆ ਵੀ ਇਹ ਬੰਦੇ ਕਾਹਤੋਂ ਆਏ ਨੇ, ਵੀ ਇਹ ਆ ਕੇ ਸਾਡੀ ਜੌਬ ਲੈਂਦੇ ਨੇ। ਦੇਖੋ ਜਿਹੜੀ ਕਿਰਤ ਆ, ਕੰਮ ਆ, ਉਹ ਕੋਈ ਵੀ ਕਿਸੇ ਦਾ ਦਿੱਤਾ ਹੋਇਆ ਖਾ ਨਹੀਂ ਸਕਦਾ। ਜਿੱਥੇ ਪਰਮਾਤਮਾ ਨੇ ਕਿਸੇ ਨੂੰ ਭੇਜਿਆ ਹੈ, ਪਰਮਾਤਮਾ ਨੇ ਜੋ ਕਿਸੇ ਦੇ ਹੱਕ ਦੇ ਵਿੱਚ ਅੰਨ, ਪਾਣੀ, ਪੈਸਾ, ਸ਼ੋਹਰਤ ਕੁਝ ਵੀ ਲਿਖਿਆ ਹੈ ਨਾ, ਉਹ ਕੋਈ ਨਹੀਂ ਕਿਸੇ ਦੇ ਕੋਲ ਲੈ ਸਕਦਾ। ਤੁਸੀਂ ਉਦੋਂ ਆਏ ਸੀ, ਜੇ ਮੰਨ ਲਓ ਉਦੋਂ ਤੁਹਾਨੂੰ ਗੋਰੇ ਕਹਿੰਦੇ ਵੀ ਇਹਨਾਂ ਨੇ ਸਾਡੇ ਆ ਕੇ ਕੰਮ ਰੋਕਤੇ ਨੇ, ਇਹਨਾਂ ਕਰਕੇ ਸਾਨੂੰ ਤੰਗੀਆਂ ਆਉਣ ਡਈਆਂ, ਠੀਕ ਆ ਨਾ। ਸਗੋਂ ਜਿਹੜੇ ਅੱਜ ਆਏ ਨੇ ਸਾਡੇ ਵਰਗੇ, ਸਾਡੇ ਤੋਂ ਬਾਅਦ ਚੋਂ ਆ ਰਹੇ ਨੇ ਹੁਣ, ਉਹ ਸਗੋਂ ਮਤਲਬ ਕਿ ਪ੍ਰਾਊਡ ਫੀਲ ਕਰਦੇ ਨੇ, ਯਾਰ ਸਾਡਾ ਆਹ ਪਹਿਲਾ ਗੁਰਦੁਆਰਾ ਸਿੱਖਾਂ ਨੇ ਬਣਾਇਆ, ਇੱਦਾਂ ਸਿੱਖਾਂ ਨੇ ਆਹ ਤੰਗੀਆਂ ਝੱਕੀਆਂ, ਉਦਾਸ ਵੀ ਹੋ ਜਾਂਦੇ ਨੇ, ਮਨ ਵੀ ਭਰ ਆਉਂਦਾ ਵੀ ਬੜੀਆਂ ਤੰਗੀਆਂ ਝੱਕੀਆਂ। ਪਰ ਕਿਤੇ ਨਾ ਕਿਤੇ ਸਾਰੇ ਨਹੀਂ ਇੱਦਾਂ ਦੇ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਤੇ ਸਾਰੇ ਮਾੜੇ ਵੀ ਨਹੀਂ, ਦੋਵੇਂ ਪੱਖ ਵੇਖਣੇ ਚਾਹੀਦੇ ਨੇ।
ਤੇ ਗੱਲ ਇਹ ਆ ਜੀ, ਜੇ ਤੁਹਾਡੇ ਕੋਲ ਚਾਰ ਪੈਸੇ ਮਹਾਰਾਜ ਨੇ ਦਿੱਤੇ ਨੇ, ਤੁਸੀਂ ਵਧੀਆ ਕੰਮਕਾਰ ਸੈੱਟ ਕੀਤਾ ਹੈ, ਤੇ ਆਪਾਂ Punjab ਜਾ ਕੇ ਵੀ ਆਹਨੇ ਆਂ ਜੀ, ਦੇਖੋ ਅਸੀਂ Punjab ਲਈ ਬੜਾ ਕੁਝ ਕਰ ਰਹੇ ਹਾਂ, ਅਸੀਂ Punjab ਦੇ ਮੇਲਿਆਂ ਤੇ ਪੈਸਾ ਲਾ ਰਹੇ ਹਾਂ, ਅਸੀਂ ਤਗੜੇ ਤਗੜੇ ਕੱਪ ਕਰਾ ਰਹੇ ਹਾਂ। ਉਹ ਸਾਰੀਆਂ ਚੀਜ਼ਾਂ ਦੂਜੇ ਨੰਬਰ ਤੇ ਆਉਂਦੀਆਂ, ਸੈਕੰਡਰੀ। ਪਹਿਲੀ ਤੁਹਾਨੂੰ ਇਹ ਚਾਹੀਦਾ ਆ ਵੀ ਜਿਹੜੇ ਇੱਧਰ ਤੁਹਾਡੇ ਆਪਣੇ ਬੱਚੇ ਆਏ ਨੇ, ਤੁਹਾਡੇ ਆਪਣੇ ਭੈਣ ਭਰਾ ਨੇ, ਉਹਨਾਂ ਨੂੰ ਸਾਂਭੋ। ਜੇ ਕਿਸੇ ਕੋਲ ਜੌਬ ਨਹੀਂ ਆ, ਤੁਹਾਡੇ ਵੱਡੇ ਕਾਰੋਬਾਰ ਨੇ ਸੈੱਟ ਜੇ, ਕਿਸੇ ਨੂੰ ਕੰਮ ਦੇ ਦਿਓ, ਕਿਸੇ ਨਾ ਕਿਸੇ ਤਰ੍ਹਾਂ ਹੈਲਪ ਕਰੋ, ਕਿਉਂਕਿ ਜੇ ਤੁਸੀਂ ਨਹੀਂ ਕਰੋਗੇ ਤੇ ਫਿਰ ਕੌਣ? ਹਰ ਕਿਸੇ ਨੂੰ ਇਹ, ਜੇ ਮੰਨ ਲਓ ਇੱਕ ਬੰਦਾ ਇੱਥੋਂ ਜਾਂਦਾ ਜਰਮਨ, ਜਰਮਨ ਦੇ ਵਿੱਚ ਉੱਧਰ ਦੇ ਗੋਰੇ ਹੋਣਗੇ ਨਾ, ਡੱਚ ਭਾਸ਼ਾ ਬੋਲਦੇ, ਉਹਨਾਂ ਨੂੰ ਕੋਈ ਸਮਝ ਨਹੀਂ ਲੱਗਣੀ। ਉਹ ਮਤਲਬ ਕਿ ਗਧਾ ਘੋੜਾ ਇੱਕ ਬਰਾਬਰ ਹੋਇਆ ਹੋਣਾ ਵੀ ਪਤਾ ਹੀ ਨਹੀਂ ਲੱਗਣ ਡਿਆ, ਜੋ ਮਰਜ਼ੀ ਕਹੀ ਜਾਓ। ਪਰ ਜੇ ਉੱਥੇ ਕੋਈ Punjabi ਵੇਖ ਲੇ, ਬੇਸ਼ੱਕ ਉਹ ਉਹਦੇ ਨਾਲ ਕੋਈ ਬੇਈਮਾਨੀ ਕਰਨਾ ਚਾਹੇ, ਪਰ ਉਹਨੂੰ ਰੂਹ ਖੁਸ਼ ਹੋ ਜਾਂਦੀ ਵੀ ਯਾਰ ਆਪਣਾ ਬੰਦਾ Punjabi ਮਿਲ ਗਿਆ, ਆਪਣਾ ਭਰਾ ਮਿਲ ਗਿਆ, ਹੁਣ ਨਹੀਂ ਲਹਿੰਦੇ। ਭਾਵੇਂ ਜਾਣ ਨਾ ਪਛਾਣ ਕੁਝ ਨਹੀਂ, ਪਰ ਹੁਣ ਨਹੀਂ ਲਹਿੰਦੇ, ਹਨਾ। ਉਹ ਗੱਲ ਆ ਵੀ ਇੱਥੇ ਤੁਹਾਡੇ ਸਿਰਾਂ ਤੇ ਸਗੋਂ ਜਿਹੜੇ ਆਏ ਨੇ ਉਹਨਾਂ ਨੂੰ ਉੱਡਣਾ ਚਾਹੀਦਾ ਹੈ, ਪਰ ਤੁਸੀਂ ਉਹਨਾਂ ਦੇ ਪਰ ਕੱਟਣ ਡਏ, ਇਹ ਗੱਲ ਸਹੀ ਨਹੀਂ ਗੀ। ਤੇ ਇਹ ਵੀ ਨਾ ਸੋਚਿਓ, ਪਰ ਜਿਹੜੇ ਵੀਰ ਅੱਤ ਚੁੱਕਦੇ ਨੇ ਸਟੂਡੈਂਟ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਵੀ ਵੇਖੋ ਮੇਰੇ ਸੋਹਣੇ ਸੱਜਣੋ, ਵੀ ਆਪਣੇ ਮਾਂ ਪਿਓ ਨੇ, ਤੁਸੀਂ ਦੇਖਦੇ ਹੀ ਜੇ ਜ਼ਿਮੀਂਦਾਰ ਬੰਦੇ ਜੇ, ਮੰਨ ਲਓ Punjab ਇੱਕ ਇੱਦਾਂ ਦਾ ਦੇਸ਼ ਆ ਜਿਹਨੂੰ ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਬੜਾ ਮਾੜਾ ਕਿਹਾ ਜਾਂਦਾ, ਇਹਦੇ ਵੀ ਕਵਰ ਕਰਦੇ ਅੱਗੇ। ਪਰ ਉੱਥੇ ਜ਼ਿਮੀਂਦਾਰੀ ਕਰਕੇ ਆਪਣਾ ਬਾਪੂ ਪੈਸੇ ਜੋੜ ਕੇ ਤੇ ਆਪਾਂ ਨੂੰ ਇੱਥੇ ਭੇਜਦਾ। ਆਪਾਂ ਨੂੰ ਚਾਹੀਦਾ, ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਪਰ ਆਪਾਂ ਮਾੜਾ ਬਿਲਕੁਲ ਨਾ ਕਰੀਏ। ਸਮਝਦੇ ਜੇ? ਬਾਕੀ ਤੁਸੀਂ ਸਿਆਣੇ ਜੇ ਤੇ ਜ਼ਿਆਦੀਆਂ ਗੱਲਾਂ ਤੇ ਨਹੀਂ ਕਰਨੀਆਂ ਚਾਹੁੰਦਾ ਮੈਂ, ਕਿਤੇ ਤੁਹਾਡੇ ਮਨ ਨੂੰ ਨਾ ਲੱਗ ਜਾਣ। ਕਈਆਂ ਨੂੰ ਤੇ ਇਹ ਹੁੰਦਾ ਬਾਬਾ ਜੀ ਸਿੱਧੇ ਚੱਲਦੇ ਵਧੀਆ, ਪਰ ਠੀਕ ਆ, ਜਿੱਦਾਂ ਦਾ ਕੋਈ ਸਮਾਂ ਹੁੰਦਾ ਜਾਂ ਜਿੱਦਾਂ ਦੀ ਕੋਈ ਗੱਲ ਆ ਜੇ, ਉਦਾਂ ਦੀ ਵੀਰ ਕਰ ਦੇਣੀ ਚਾਹੀਦੀ ਆ। ਸਾਰੇ ਆਪਣੇ ਭਰਾ ਜੇ ਤੁਸੀਂ। ਤੇ ਇਸ ਤੋਂ ਬਾਅਦ ਇੱਕ ਗੱਲ ਹੋਰ ਮੈਂ ਕਰਨੀ ਚਾਹੁੰਦਾ ਜਿਹੜੀ ਬਹੁਤ ਜ਼ਰੂਰੀ ਆ। ਮੋਸਟਲੀ ਮੈਨੂੰ ਜਿਹੜੇ ਕਮੈਂਟ ਆਉਂਦੇ ਨੇ, ਹਨਾ, ਮਾਫ ਕਰਿਓ, ਹੁਣ ਮੈਂ ਮਤਲਬ ਕਿ ਲੋਕਾਂ ਦੇ ਰਿਪਲਾਈ ਕਰਨੇ ਥੋੜ੍ਹੇ ਬੰਦ ਕਰਤੇ ਨੇ, ਮਾਈਂਡ 'ਚ ਬਹੁਤ ਸਟ੍ਰੈਸ ਦਿੰਦੇ ਨੇ। ਉਹ ਇਹ ਗੱਲ ਆ ਵੀ ਸਟ੍ਰੈਸ ਵਾਲੇ ਬੰਦੇ ਆਪਾਂ ਨਹੀਂ ਹੈਗੇ, ਆਪਾਂ ਬੇਫਿਕਰੇ, ਪਰਵਾਹ ਨਹੀਂ ਕਰੀਦੀ, ਪਰ ਜਦੋਂ ਕੋਈ Punjab ਦੀ sikhi ਦੀ ਗੱਲ ਆਵੇ, ਉਦੋਂ ਮਨ ਤੇ ਗੱਲ ਲੱਗਦੀ ਹੈ। ਬਹੁਤੇ ਮੈਨੂੰ ਇਹ ਮੈਸੇਜ ਕਰਦੇ ਨੇ ਜੀ, ਸਾਨੂੰ ਬਾਡੀ ਬਿਲਡਿੰਗ ਕਰਨੀ ਹੈ ਅਸੀਂ। ਦੇਖੋ, ਬਾਡੀ ਬਿਲਡਿੰਗ ਇੱਕ ਚੀਜ਼ ਆ ਨਾ ਜਿਹੜੀ, ਇਹ ਕੋਈ ਮਜ਼ਾਕ ਨਹੀਂ ਆ, ਇਹ ਇੱਕ ਤਪੱਸਿਆ ਆ ਔਰ ਇਹ ਸ਼ੁਰੂ ਤੋਂ ਲੈ ਕੇ ਆਖਿਰ ਤੱਕ, ਇਹ ਮੜ੍ਹੀਆਂ ਤੱਕ ਤੁਹਾਡੇ ਨਾਲ ਜਾਣੀ ਹੈ, ਇਦਾਂ ਦੀ ਗੇਮ ਆ। ਤੇ ਇਹਦੇ ਵਿੱਚ ਡਿਸਿਪਲਿਨ ਬਹੁਤ ਚਾਹੀਦਾ। ਇੱਕ ਗੱਲ ਆ, ਜੇ Punjab ਦੇ ਵਿੱਚ ਹਰ ਘਰ ਦੇ ਵਿੱਚ ਬਾਡੀ ਬਿਲਡਿੰਗ ਆ ਜੇ ਨਾ, ਤੇ Punjab ਦੇ ਮਤਲਬ ਕਿ ਸਾਰੇ ਰੋਗ, ਦਵਾਈਆਂ ਜੜ੍ਹੋਂ ਪੁੱਟੀਆਂ ਜਾਣ।
ਉਹ ਹੁਣ ਤੁਸੀਂ ਕਹੋਗੇ ਵੀ ਉਹ ਕਿੱਦਾਂ? ਉਹ ਇੱਦਾਂ ਵਾ ਜੀ, ਜਿਹੜਾ ਬਾਡੀ ਬਿਲਡਰ ਹੁੰਦਾ ਉਹਦਾ ਡਿਸਿਪਲਿਨ ਬਹੁਤ ਹੁੰਦਾ। ਪਰ ਜਿਹੜਾ ਬਾਡੀ ਬਿਲਡਰ, ਮਜ਼ਾਕ ਨਹੀਂ, ਡਿਸਿਪਲਿਨ ਬਹੁਤ ਹੁੰਦਾ, ਉਹ ਡਾਈਟ ਬਹੁਤ ਵਧੀਆ ਲੈਂਦਾ, ਬਾਹਰੋਂ ਗੰਦ ਪਿੱਲ ਬਿਲਕੁਲ ਨਹੀਂ ਖਾਂਦਾ, ਟਾਈਮ 'ਤੇ ਸੌਣਾ, ਟਾਈਮ 'ਤੇ ਉੱਠਣਾ, ਟਾਈਮ 'ਤੇ ਆਪਣਾ ਹਰ ਇੱਕ ਕੰਮ ਕਰਨਾ, ਬਹੁਤਾ ਕਿਸੇ ਨਾਲ ਬੋਲਣਾ ਨਹੀਂ, ਆਪਣੇ ਕੰਮ ਦੇ ਵਿੱਚ ਪੂਰੀ ਲਗਨ ਨਾਲ, ਮਿਹਨਤ ਨਾਲ ਲੱਗੇ ਰਹਿਣਾ। ਇਹ ਕੰਮ ਹੋ ਜੇ ਤੇ Punjab ਵਿੱਚ ਨਸ਼ੇ ਨੁਸ਼ੇ ਤੇ ਉਹ ਉੱਡ ਜਾਣੇ ਆ। ਬਾਕੀ ਇਹ ਗੱਲ ਹੈ ਜੀ, ਜੇ ਕੋਈ ਹਾਂ ਦਾ ਨਾਅਰਾ ਮਾਰਦਾ Punjab ਦੇ ਲਈ ਤੇ ਉਹਦਾ ਸਾਥ ਦਿਓ, ਭਾਵੇਂ ਉਹ ਜਿੰਨੇ ਵੀ ਆਪਣੇ ਸ਼ਹੀਦ ਸਿੰਘ ਹੋ ਚੁੱਕੇ ਨੇ, ਭਾਵੇਂ ਅੱਜ ਵੀ ਜਿਹੜੇ ਸਿੰਘ ਨੇ। ਦੇਖੋ, ਕਈਆਂ ਦੇ ਮਨ ਵਿੱਚ ਬਹੁਤ ਵਲਵਲੇ ਨੇ, ਭਾਵੇਂ ਉਹ ਵੀਰ ਆਪਣੇ ਕੇਸਾਧਾਰੀ ਹੋਣ, ਭਾਵੇਂ ਉਹਨਾਂ ਨੇ ਕੇਸ ਕੱਟੇ ਹੋਣ, ਮਹਾਰਾਜ ਕਿਰਪਾ ਕਰੇ ਉਹਨਾਂ ਨੂੰ, ਸੱਚੇ ਪਾਤਸ਼ਾਹ ਆਪਣੀ Sikhi ਬਖਸ਼ਣ। ਪਰ ਉਹਨਾਂ ਦੇ ਮਨ ਵਿੱਚ ਬਹੁਤ ਆ Punjab ਦੇ ਲਈ, ਕਿਉਂਕਿ Punjab ਇੱਕ ਇੱਦਾਂ ਦਾ ਦੇਸ਼ ਆ ਕਿ ਇਹ ਕਹਿਣ ਕਥਨੀ ਤੋਂ ਬਾਹਰ ਆ, ਕਿਉਂਕਿ ਇੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਚਰਨ ਪਾ ਦਿੱਤੇ ਨੇ, ਗੁਰੂ ਨਾਨਕ ਮਹਾਰਾਜ ਨੇ। ਤੇ ਇਹ ਮਤਲਬ ਕਿ ਧਰਤੀ ਇੱਦਾਂ ਦੀ ਹੋ ਗਈ ਵੀ ਇਹਨੂੰ ਮਤਲਬ ਕਿ ਰੋਜ਼ ਹੀ ਚੁੰਮ ਕੇ ਸੌਂਈਏ ਤੇ ਤਾਂ ਵੀ ਇਹਦਾ ਕਰਜ਼ ਨਹੀਂ ਦੇ ਸਕਦੇ। ਇੱਦਾਂ ਦੀ ਧਰਤੀ ਮਹਾਰਾਜ ਨੇ ਬਣਾ ਤੀ ਆ। ਆਪਣੇ ਬੰਦੇ ਬਹੁਤੇ ਕੀ ਹੁੰਦੇ ਨੇ, ਵੀਡੀਓ ਬਣਾਉਣ ਲੱਗ ਪੈਂਦੇ ਨੇ, ਕਿਸੇ ਦੇ ਨਾਲ ਨਹੀਂ ਖੜ੍ਹਦੇ, ਕਿਸੇ ਨੂੰ ਭੰਡਣ ਲੱਗ ਪੈਂਦੇ ਨੇ। ਦੇਖੋ, ਜੇ ਆਪਾਂ ਆਪਣੇ ਬੰਦਿਆਂ ਦੀ ਸਪੋਰਟ ਨਹੀਂ ਕਰਾਂਗੇ ਨਾ, ਤੇ ਬੇਗਾਨਾ ਦੇਸ਼ ਦਾ ਬੰਦਾ, ਬੇਗਾਨੇ ਧਰਮ ਦਾ ਬੰਦਾ, ਬੇਗਾਨੇ ਮਜ਼ਹਬ ਦਾ ਬੰਦਾ ਡੈਫੀਨੇਟਲੀ ਆਪਣਾ ਮਜ਼ਾਕ ਉਡਾਊਗਾ, ਕਿਉਂਕਿ ਉਹਨੂੰ ਪਤਾ ਹੈ ਇਹਨਾਂ ਦੇ ਨਾਲ ਇਹਨਾਂ ਦੇ ਬੰਦੇ ਹੀ ਨਹੀਂ ਖੜ੍ਹਦੇ। ਠੀਕ ਹੈ ਜੀ। ਤੇ ਜਿਹੜੀ ਆਪਣੀ ਗੱਲ ਵਿੱਚ ਰਹਿ ਗਈ ਸੀ, ਜਿਹੜੇ ਵੀਰ ਕਹਿੰਦੇ ਨੇ ਵੀ ਮਤਲਬ ਕਿ ਉਹਨਾਂ ਦੀ ਗੱਲ ਇਸ ਤਰ੍ਹਾਂ ਕਰਕੇ ਮਤਲਬ ਕਿ ਗੁੱਸਾ ਆਉਂਦਾ, ਔਰ ਕਦੀ ਕਦੀ ਜਦੋਂ ਬਹੁਤੇ ਮਨ ਭਰ ਆਵੇ, ਫਿਰ ਉਹਨੂੰ ਹਾਸੋ ਹੀਣੀ ਗੱਲ ਕਰ ਦਈਦੀ ਆਪਾਂ, ਜਿਵੇਂ ਕਿ ਇੱਕ ਬੱਕਰੇ ਵਾਲੀ ਕੀਤੀ ਸੀ। ਗੱਲ ਇੱਦਾਂ ਆ ਵੀ ਜਿਹੜੀ ਵੀਰ ਆ ਨਾ ਕਈ, ਉਹ ਮੈਨੂੰ ਇਹ ਕਹਿਣਗੇ ਜੀ ਅਸੀਂ ਅੰਮ੍ਰਿਤ ਛਕਿਆ ਏ, ਕੀ ਅਸੀਂ ਮੀਟ ਖਾ ਸਕਦੇ ਹਾਂ? ਅਸੀਂ ਅੰਮ੍ਰਿਤ ਛਕਿਆ, ਅਸੀਂ ਬਾਡੀ ਬਿਲਡਿੰਗ ਕਰਨੀ ਆ ਜੀ, ਅਸੀਂ ਨਾ ਕੈਂਚੀ ਨਹੀਂ ਲਾਉਂਦੇ, ਪਰ ਅਸੀਂ ਆਪਣੇ ਕੋਈ ਕਰੀਮ ਆਉਂਦੀ ਆ, ਕੋਈ ਸਾਬਣ ਆਉਂਦਾ, ਉਹਦੇ ਨਾਲ ਵਾਲ ਲਾਹ ਦਈਏ, ਬੇਅਦਬੀ ਨਹੀਂ ਹੁੰਦੀ। ਫਿਰ ਇਹ ਗੱਲਾਂ 'ਚ ਨਾ ਮਤਲਬ ਕੀ ਹੁੰਦਾ ਵੀ ਯਾਰ ਕਾਹਦੀ ਤੁਹਾਡੀ Sikhi ਆ ਤੇ ਤੁਸੀਂ ਕਾਹਦਾ ਅੰਮ੍ਰਿਤ ਛਕਿਆ ਤੇ ਤੁਸੀਂ ਕੀ ਕਹਿ ਕੀ ਰਹੇ ਹੋ? ਵੀ ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਆ ਮਤਲਬ ਕਿ ਜਿਹੜੇ ਤੁਸੀਂ ਸ਼ਬਦ ਵਰਤ ਰਹੇ ਜੇ, ਜਿਹੜੇ ਰੋਮਾਂ ਦੀ ਤੁਸੀਂ ਗੱਲ ਕਰ ਰਹੇ ਜੇ, ਉਹ ਬੇਅਦਬੀ ਮਤਲਬ ਇਹ ਨਹੀਂ ਹੁੰਦਾ ਵੀ ਕੈਂਚੀ ਨਾ ਲਵਾਓ ਜਾਂ ਕੈਂਚੀ ਲਵਾਓਗੇ ਤਾਂ ਹੀ ਬੇਅਦਬੀ ਹੈ, ਕੈਂਚੀ ਨਾ ਲਵਾਓਗੇ ਹੋਰ ਕਿਤੇ ਕੱਟ ਲੋਗੇ, ਉਹ ਬੇਅਦਬੀ ਨਹੀਂ। ਬੇਅਦਬੀ ਬੇਅਦਬੀ ਹੈ। ਜੇ ਆਹ ਰੋਮ ਇਹਨੂੰ ਐਂ ਪੁੱਟ ਕੇ ਤੋੜਾਂਗੇ, ਇਹ ਵੀ ਬੇਅਦਬੀ, ਇਹਨੂੰ ਖਿੱਚਾਂਗੇ, ਇਹ ਵੀ ਬੇਅਦਬੀ ਹੈ, ਕਿਉਂਕਿ ਇਹ ਮਹਾਰਾਜ ਦੀ ਦਿੱਤੀ ਬਖਸ਼ਿਸ਼ ਹੈਗਾ ਆਪਾਂ ਨੂੰ। ਠੀਕ ਹੈ ਜੀ। ਫਿਰ ਉਹ ਗੱਲਾਂ ਜਦੋਂ ਇੱਦਾਂ ਸੁਭਾਅ ਹੋ ਜਾਂਦਾ ਜੀ, ਕਈ ਵਾਰੀ ਜਿੱਦਾਂ ਦਾ ਹੋ ਜੇ, ਫਿਰ ਉੱਦਾਂ ਦੀ ਗੱਲ ਕਰ ਦਈਦੀ ਆ ਕਈ ਵਾਰੀ। ਪਰ ਇਹ ਬਹੁਤ ਹੀ ਮਾੜੀ ਗੱਲ ਆ। ਤੁਸੀਂ ਪੰਜਾਂ ਪਿਆਰਿਆਂ ਕੋਲ ਸਿੱਖਦੇ ਕੀ ਜੇ ਉਹਨਾਂ ਤੋਂ? ਜਦੋਂ ਰਹਿਤ ਦੱਸਦੇ ਨੇ, ਉਦੋਂ ਤੁਹਾਡਾ ਧਿਆਨ ਕਿੱਥੇ ਹੁੰਦਾ? ਇਸ ਕਰਕੇ ਇਹ ਚੀਜ਼ਾਂ ਜਿਹੜੀ Sikhi ਆ ਨਾ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਆ ਜੀ। ਇਹਦੇ ਉੱਤੇ ਪਹਿਰਾ ਦੇਣਾ ਬਹੁਤ ਸਖਤ ਹੈ ਔਰ ਪਹਿਰਾ ਉਹੀ ਬੰਦਾ ਦੇ ਸਕਦਾ ਜਿਹੜਾ ਬੰਦਾ ਦਿਨ ਰਾਤ ਅਰਦਾਸ ਕਰੂਗਾ ਔਰ ਮਹਾਰਾਜ ਉੱਤੇ ਦਇਆ ਕਰ ਦੇਣਗੇ ਉਹੀ, ਕਿਉਂ ਇਹਦੇ ਬੜੀਆਂ ਰਹਿਤਾਂ ਨੇ, ਬਹੁਤ ਕਠਿਨ ਪ੍ਰੀਖਿਆ ਆ, ਕੋਈ ਮਜ਼ਾਕ ਨਹੀਂ ਹੋਣ ਡਿਆ।
ਇਹ ਗੱਲਾਂ ਬਾਤਾਂ ਹੈ, ਜਿੱਦਾਂ ਆਪਾਂ ਪੜ੍ਹਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਹਰੀ ਸਿੰਘ ਨਲਵੇ ਦੀ ਆਪਾਂ ਗੱਲ ਕਰਦੇ ਹਾਂ ਨਾ, ਫਿਰ ਉਹਨਾਂ ਦੇ ਕਿਰਦਾਰ ਵੇਖੀਏ। ਕਦੀ ਤੁਸੀਂ ਸੋਚੋ ਜੇ ਉਹ ਇੱਕ ਸਿੱਖ ਸੀਗੇ ਗੁਰੂ ਦੇ, ਜੇ ਉਹ ਸਿੱਖਾਂ ਦਾ ਐਡਾ ਵੱਡਾ ਕਿਰਦਾਰ ਹੈ, ਗੁਰੂ ਦਾ ਕਿਰਦਾਰ ਕੀ ਹੋਊਗਾ? ਜੇ ਸਿੱਖ ਇੱਕ ਹਰੀ ਸਿੰਘ ਨਲਵੇ ਦਾ ਪ੍ਰਤਾਪ ਨਹੀਂ ਝੱਲਿਆ ਜਾਂਦਾ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪ੍ਰਤਾਪ ਤੇ ਮਤਲਬ ਕਿ ਚੌਹਾਂ ਯੁੱਗਾਂ ਨਹੀਂ ਝੱਲ ਸਕਦੀਆਂ, ਮਤਲਬ ਐਡਾ ਪ੍ਰਤਾਪੀ ਨੂਰਾਨੀ ਮਤਲਬ ਕਿ ਮਹਾਰਾਜ ਦਾ ਉਹ ਮੁੱਖ ਹੋਵੇਗਾ। ਤੇ ਬਾਕੀ ਮਹਾਰਾਜ ਦੇ ਐਡੀ ਬੜੀ ਕਿਰਪਾ ਆ ਸਤਿਗੁਰਾਂ ਦੀ ਕਿ ਅਸੀਂ ਜੇ ਆਪਣੇ ਮੁਖੋਂ ਇਹ ਵੀ ਕਹਿ ਦਿੰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਇਸ ਬਦਲੇ ਜੇ ਸਾਨੂੰ ਹਜ਼ਾਰਾਂ ਜਨਮ ਮਿਲਣ, ਹਜ਼ਾਰਾਂ ਵਾਰੀ ਆਪਣੇ ਬੰਦ ਬੰਦ ਕਟਾ ਕੇ ਭੇਟਾ ਕਰ ਦਈਏ, ਤਾਂ ਵੀ ਉਹ ਭੇਟਾ ਪੂਰੀ ਨਹੀਂ ਹੁੰਦੀ ਵੀ ਇੱਕ ਵਾਰੀ ਮੁਖ ਚੋਂ ਨਾਮ ਨਿਕਲ ਜਾਂਦਾ ਹੈ ਮਹਾਰਾਜ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਨਾਮ ਦੇ ਏਡੀ ਪਾਵਰ ਆ, ਐਡਾ ਮਤਲਬ ਕਿ ਬਲੀ ਨਾਂ ਏ। ਇਹ ਕਰਕੇ ਵੀਰ ਜੀ ਬੇਨਤੀ ਤੇ ਇਹੋ ਹੀ ਆ ਵੀ ਸਭ ਤੋਂ ਮੇਨ ਜੋ ਗੱਲ ਆ, ਮੋਰਲ ਆਫ the story ਇਹੋ ਹੀ ਆ, sikhi ਦੇ ਨਾਲ ਜੁੜੋ, ਆਪਣੇ ਵੀਰਾਂ ਦੀ, ਆਪਣੀਆਂ ਭੈਣਾਂ ਦੀ ਬਾਂਹ ਫੜੋ, ਆਪਣਾ ਕਿਰਦਾਰ ਪਛਾਣੋ, ਕਿਸੇ ਦੇ ਨਾਲ ਧੱਕਾ ਨਾ ਕਰੋ। ਜੇ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਹੈ, ਜਿਹੜੇ ਚਾਰ ਬੰਦੇ ਆਪਣੇ ਅੱਗੇ ਨਾਲ ਖੜੋ, ਰੈਦਰ ਦੈਨ ਤਮਾਸ਼ਾ ਵੇਖਣ ਲਈ। ਬਾਹਰ ਦੀਆਂ ਸਟੇਟਾਂ ਕਹਿੰਦੀਆਂ ਨੇ ਵੀ ਜੇ ਇੱਥੇ ਕੋਈ ਸਿੱਖ ਹੁੰਦਾ, ਇੱਥੇ ਰੇਪ ਨਹੀਂ ਹੋਣਾ ਸੀ, ਜੇ ਇੱਥੇ ਕੋਈ ਸਿੱਖ ਹੁੰਦਾ, ਕਿਸੇ ਨੇ ਸਾਡੀ ਧੀ ਭੈਣ ਨਹੀਂ ਛੇੜਨੀ ਸੀ। ਜੇ ਤੁਹਾਡੇ ਤੇ ਬੇਗਾਨਾ ਬੰਦਾ ਐਡਾ ਮਤਲਬ ਕਿ ਆਸ ਲਾ ਕੇ ਰੱਖਣ ਡਿਆ, ਹਿਟਲਰ ਵਰਗਾ ਬੰਦਾ, ਹਿਟਲਰ ਵਰਗੇ ਬੰਦੇ ਨੂੰ ਵੀ ਇਤਬਾਰ ਸੀ, ਉਹਨੇ ਵੀ ਆਪਣਾ ਇੱਕ ਪਤਾ ਨਹੀਂ ਗਵਰਨਰ ਮਨਮੋਹਨ ਸਿੰਘ ਕਿ ਮੋਹਨ ਸਿੰਘ, ਉਹ ਰੱਖੇ ਸੀਗੇ ਉਹਨਾਂ ਨੇ। ਇੱਕ ਸਰਦਾਰ ਬੰਦਾ, ਨੂੰ ਪਤਾ ਸੀ ਵੀ ਇਹ ਧੌਣ ਲੱਥ ਜੂਗੀ, ਗੱਦਾਰੀ ਨਹੀਂ ਕਰੂਗਾ। ਠੀਕ ਹੈ ਜੀ, ਇਹ ਇੰਨੀਆਂ ਗੱਲਾਂ ਕਹਿਣੀਆਂ ਚਾਹੁੰਦੇ, ਚੰਗੀਆਂ ਲੱਗੀਆਂ ਹੋਣ ਤੇ ਭਾਈ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਇਹ ਗੱਲਾਂ ਤੇ ਮੈਨੂੰ ਕੋਈ ਲੈਣਾ ਦੇਣਾ ਨਹੀਂ, ਪਰ ਤੁਹਾਡੇ ਕਰਕੇ ਅੱਜ ਆਪਣੇ ਆਲਮੋਸਟ 100K ਹੋਣ ਵਾਲੇ ਆ। ਧੰਨਵਾਦ। ਜੇ ਹੋਣਗੇ ਤੇ ਤੁਹਾਡੀ ਕਿਰਪਾ, ਨਾ ਹੋਣਗੇ ਤੇ ਚੜ੍ਹਦੀ ਕਲਾ ਆ। ਬਾਕੀ sikhi ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।